ਆ ਆਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ ਪੰਜਵਾਂ ਅਬੇਨਾਸੀ ਜੀਨ ਕੋ ਜਿਮਰਤਾ ਸਭ ਮਾਲਕ ਹੋਈ ਗੁਣ ਨਿਦਾਨ ਭਗਤਨ ਕਾ ਵਰਤਨ ਬਿਰਲਾ ਰਬੋ ਦਾਤਾ ਸਿਮਰਤਾ ਸਭ ਮਨ ਖੋਈ ਗੁਣਾਂ ਜਾਨ ਭਗਤਨ ਕਾ ਵਰਤਨਾ ਬਿਰਲਾ ਪਾਵੇ ਮੇਰੇ ਮਨ ਜਪ ਗੁਰ ਗੋਪਾਲ ਤਵ ਸੋਈ ਜਾ ਕੀ ਸਰਣ ਪਿਆ ਸੁਖ ਪਾਈਐ ਬਹੁ ਦੂਖ ਨ ਹੋਈ ਰਹਾ ਵਡ ਭਾਗੀ ਸਾਜ ਸੰਗੁ ਤੁਧ ਨਾ ਪਤ ਤਿਰਨਾ ਭੇਟ ਤ ਜਿਨ ਹਰ ਨਾਮ ਵਿਦਇ ਕਰੁਈ ਵਡ ਭਾ ਕੀ ਸਾਦ ਸੰਤ ਤੁਰਾਤਾ ਤਿਨ ਨ ਭੇਟਤ ਦੁਖ ਮਤਿ ਕੋਈ

ਸੋਰਠ ਮਹਲਾ 5 ਅਗਨਾਸੀ ਜੀਰ ਕੋ ਦਾਤਾ ਸਿਮਰਤਾ ਸਭ ਮਾਲਕ ਹੋਈ ਗੋੜਨ ਦਾ ਪਗਤਨ ਕਾ ਬਰਤਨ O